ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖਣ, ਚੜ੍ਹਦੀ ਕਲਾ ਦੇ ਵਿੱਚ ਰੱਖਣ, ਮੇਰੇ ਵੱਲੋਂ ਇਹ ਅਰਦਾਸ ਹੈ ਜੀ ਪ੍ਰਮਾਤਮਾ ਮੂਹਰੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ sukhmani sahib de path ਦੀ, ਵੀ ਇਹ ਕਰਨ ਨਾਲ ਆਪਾਂ ਨੂੰ ਕੀ ਫਲ ਮਿਲਦਾ ਏ, ਕੀ ਆਪਣੇ ਜ਼ਿੰਦਗੀ ਦੇ ਵਿੱਚੋਂ ਦੁੱਖ ਤਕਲੀਫ ਦੂਰ ਹੁੰਦੇ ਆ। ਤੇ ਇਹ ਤਾਂ ਜੀ ਸਭ ਨੂੰ ਹੀ ਪਤਾ ਏ ਕਿ ਸੁਖਮਨੀ ਸਾਹਿਬ ਨੂੰ ਕਿਹਾ ਜਾਂਦਾ ਸੁੱਖਾਂ ਦੀ ਮਣੀ, ਭਾਵ ਕਿ ਆਪਣੀ ਸਾਰੀ ਸਾਡੀ ਸਾਰੀ ਜ਼ਿੰਦਗੀ ਦੇ ਦੁੱਖਾਂ ਨੂੰ ਦੂਰ ਕਰਕੇ ਵਾਹਿਗੁਰੂ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਭਰ ਦਿੰਦੇ ਆ। ਤੇ ਜੀ ਜਿਸ ਘਰ ਦੇ ਵਿੱਚ ਹਰ ਰੋਜ਼ ਸੁਖਮਨੀ ਸਾਹਿਬ ਦਾ ਇੱਕ ਪਾਠ ਕੀਤਾ ਜਾਂਦਾ ਏ ਤੇ ਉਹ ਘਰ ਜੀ ਖੁਸ਼ੀਆਂ ਨਾਲ ਭਰ ਜਾਂਦਾ, ਉੱਥੇ ਕਦੇ ਵਾਹਿਗੁਰੂ ਕੋਈ ਦੁੱਖ ਨਹੀਂ ਆਉਣ ਦਿੰਦੇ ਗੇ, ਕਿਉਂਕਿ ਜੀ ਪਾਠ ਦਾ ਨਾਮ ਹੀ ਹੈ ਸੁੱਖਾਂ ਦੀ ਮਣੀ, ਤਾਂ ਕਿ ਆਪਣੀ ਜ਼ਿੰਦਗੀ ਦੇ ਵਿੱਚੋਂ ਸਾਰੇ ਦੁੱਖਾਂ ਨੂੰ ਦੂਰ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਸੁੱਖ ਹੀ ਸੁੱਖ ਲੈ ਕੇ ਆਉਣ। ਤੇ ਇਹ ਬਾਣੀ ਹੈ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ। ਤੇ ਇਸ ਬਾਣੀ ਦੇ ਵਿੱਚ ਜੀ ਕੁੱਲ 24 ਅਸ਼ਟਪਦੀਆਂ ਨੇ ਤੇ ਹਰ ਇੱਕ ਅਸ਼ਟਪਦੀ ਦੇ ਵਿੱਚ 1000 ਸ਼ਬਦ ਆ ਤੇ ਕੁੱਲ 24,000 ਸ਼ਬਦ ਆ ਜੀ। ਤੇ ਇਹ ਵੀ ਸੁਣਿਆ ਹੈ ਜੀ, ਆਖਿਆ ਜਾਂਦਾ ਹੈ ਕਿ ਵੀ ਇੱਕ ਮਨੁੱਖ ਇੱਕ ਦਿਨ ਦੇ ਵਿੱਚ 24,000 ਵਾਰ ਸਾਹ ਲੈਂਦਾ ਏ। ਤੇ ਦੇਖੋ ਆਪਾਂ ਸੋਚੀਏ ਵੀ ਜੇ ਆਪਾਂ ਇੱਕ ਦਿਨ ਦੇ ਵਿੱਚ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ ਤਾਂ ਆਪਣੇ ਜੀ ਇੱਕ ਦਿਨ ਦੇ ਸਾਰੇ ਦੁੱਖ ਤਕਲੀਫ ਕੱਟੇ ਜਾਣਗੇ। ਤਾਂ ਤੁਸੀਂ ਸੋਚੋ ਵੀ ਜੇ ਆਪਾਂ ਹਰ ਰੋਜ਼ ਆਪਾਂ ਇੱਕ ਸੁਖਮਨੀ ਸਾਹਿਬ ਦਾ ਪਾਠ ਕਰੀਏ ਤੇ ਉਹ ਆਪਾਂ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਰੂਟੀਨ ਬਣਾ ਲਈਏ ਤੇ ਆਪਾਂ ਪੂਰੀ ਜ਼ਿੰਦਗੀ ਇੱਕ ਸੁਖਮਨੀ ਸਾਹਿਬ ਦਾ ਪਾਠ ਆਪਾਂ ਡੇਲੀ ਕਰੀਏ, ਤਾਂ ਸੋਚੋ ਵੀ ਆਪਣੀ ਸਾਰੀ ਜ਼ਿੰਦਗੀ ਦੇ ਦੁੱਖ ਤਕਲੀਫਾਂ ਵਾਹਿਗੁਰੂ ਦੂਰ ਕਰਦੇ ਆ ਤੇ ਆਪਣੀ ਵਾਹਿਗੁਰੂ ਆਪਣੀ ਉਹ ਸਾਰੀ ਜ਼ਿੰਦਗੀ ਸੁੱਖਾਂ ਦੇ ਨਾਲ ਭਰ ਦੇਣਗੇ। ਜੇ ਆਪਾਂ ਇੱਕ ਪਾਠ ਡੇਲੀ ਦਾ ਆਪਾਂ ਸੁਖਮਨੀ ਸਾਹਿਬ ਦਾ ਕਰਦੇ ਹਾਂ ਤਾਂ ਵਾਹਿਗੁਰੂ ਦੀ ਇੰਨੀ ਕਿਰਪਾ ਆਪਣੇ 'ਤੇ ਬਣੂਗੀ ਇੱਕ ਪਾਠ ਕਰਨ ਦੇ ਨਾਲ ਹੀ ਜੀ। ਤੇ ਇਸ ਕਰਕੇ ਜੀ ਸਾਨੂੰ ਰੋਜ਼ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਜ਼ਰੂਰ ਬਾਣੀ ਪੜ੍ਹਨੀ ਚਾਹੀਦੀ ਹੈ ਜੀ, ਜ਼ਰੂਰ ਪਾਠ ਕਰਨਾ ਚਾਹੀਦਾ ਹੈਗਾ, ਤਾਂ ਕਿ ਪਾਠ ਕਰਨ ਦੇ ਨਾਲ ਸਾਡਾ ਸਰੀਰ ਦੇ ਨਾਲ ਨਾਲ ਸਾਡਾ ਮਨ ਵੀ ਤੰਦਰੁਸਤ ਰਹੇ ਜੀ। ਕਈ ਕਈ ਵਾਰ ਇਹ ਹੁੰਦਾ ਹੈਗਾ ਵੀ ਵੈਸੇ ਆਪਾਂ ਬਿਮਾਰ ਨਹੀਂ ਹੁੰਦੇ, ਪਰ ਅੰਦਰੋਂ ਇੱਕ ਮਨ ਇੱਕ ਐਵੇਂ ਹੋ ਜਾਂਦਾ ਹੈਗਾ ਵੀ ਪਤਾ ਨਹੀਂ ਆਪਾਂ ਬਹੁਤ ਜ਼ਿਆਦਾ ਬਿਮਾਰ ਹੈ। ਕਹਿਣ ਦਾ ਮਤਲਬ ਹੁੰਦਾ ਵੀ ਆਪਣਾ ਕਿਸੇ ਕੰਮ ਕਰਨ ਨੂੰ ਜੀਅ ਨਾ ਕਰਨਾ, ਸਾਰਾ ਦਿਨ ਉਦਾਸ ਰਹਿਣਾ, ਬੇਫਾਲਤੂ ਦੀ ਸੋਚ ਰੱਖਣੀ।
ਅਤੇ ਟੈਨਸ਼ਨਾਂ ਘਰ ਦੀਆਂ ਲੈ ਕੇ ਬੈਠੇ ਰਹਿਣਾ, ਉਹ ਚੀਜ਼ਾਂ ਵੀ ਇੱਕ ਹਿਸਾਬ ਨਾਲ ਆਪਾਂ ਨੂੰ ਬਿਮਾਰ ਹੀ ਕਰ ਦਿੰਦੀਆਂ ਜੀ। ਉਹ ਬਿਮਾਰੀ ਹੁੰਦੀ ਹੈ ਆਪਣੀ ਮਾਨਸਿਕ ਤੌਰ 'ਤੇ ਬਿਮਾਰ ਹੋਣਾ, ਅਤੇ ਜੋ ਕਿ ਜੀ ਸਭ ਤੋਂ ਵੱਡੀ ਬਿਮਾਰੀ ਹੈ ਮਾਨਸਿਕ ਤੌਰ 'ਤੇ ਬਿਮਾਰ ਹੋਣਾ। ਅਤੇ ਇੱਕ ਜੀ ਮੈਂ ਸ਼ੋਰਟ ਵਿੱਚ ਵੀ ਪਾਇਆ ਸੀ ਜੀ, ਇੱਕ ਮੈਂ ਸੁਖਮਨੀ ਸਾਹਿਬ ਦੀ ਪੰਕਤੀ ਮੈਂ ਉੱਥੇ ਵੀ ਤੁਹਾਨੂੰ ਦੱਸੀ ਹੈਗੀ, ਉਹ ਤੁਸੀਂ ਤੁਰੇ ਫਿਰਦੇ ਵੀ ਉਹ ਸੁਖਮਨੀ ਸਾਹਿਬ ਦੀ ਪੰਕਤੀ ਦਾ ਜਾਪ ਕਰ ਸਕਦੇ ਹੋ ਜੀ। ਉਹ ਵੀ ਕੋਈ ਸਰੀਰ ਨਾਲ ਲੱਗੇ ਹੋਏ, ਆਪਣੇ ਦੇਹ ਨਾਲ ਲੱਗੇ ਹੋਏ ਰੋਗ ਹੈ, ਉਹਨਾਂ ਨੂੰ ਦੂਰ ਕਰਨ ਦੇ ਲਈ ਹੈ ਜੀ। ਉਹ ਮੈਂ ਖੁਦ ਅਜਮਾਇਆ ਹੋਇਆ ਜੀ, ਮੈਂ ਖੁਦ ਉਹ ਪੰਕਤੀ ਦਾ ਜਾਪ ਕਰਦੀ ਹਾਂ ਜੀ, ਜਿਹਦੇ ਨਾਲ ਕਿ ਮੈਂ ਖੁਦ ਹੁਣ ਬਿਲਕੁਲ ਤੰਦਰੁਸਤ ਹਾਂ। ਉਸ ਟਾਈਮ 'ਤੇ ਮੈਨੂੰ ਵੀ ਇਹ ਲੱਗਦਾ ਸੀ ਵੀ ਥੋੜ੍ਹੀ ਜਿਹੀ ਵੀ ਮੈਨੂੰ ਪ੍ਰੋਬਲਮ ਸੀ ਅਤੇ ਪਰ ਵਾਹਿਗੁਰੂ ਦੀ ਕਿਰਪਾ ਨਾਲ ਜੀ ਉਹ ਦੂਰ ਹੋ ਗਈ ਹੈ। ਅਤੇ ਤੁਸੀਂ ਉਹ ਜ਼ਰੂਰ ਚੈੱਕ ਕਰਿਓ ਜੀ, ਜੇ ਉਹ ਪੰਕਤੀ ਦਾ ਜਾਪ ਕਰ ਸਕਦੇ ਹੋ ਤੁਰੇ ਫਿਰਦੇ ਤਾਂ ਜ਼ਰੂਰ ਉਹਨੂੰ ਕਰਿਓ। ਪਾਠ ਕਰਨ ਨਾਲ ਜੀ ਆਪਣੇ ਸਾਰੇ ਦੁੱਖ ਤਕਲੀਫ ਦੂਰ ਹੋ ਜਾਂਦੇ ਆ ਅਤੇ ਆਪਾਂ ਇੱਕ ਸੁੱਖ ਦੀ ਅਵਸਥਾ ਦੇ ਵਿੱਚ ਆ ਜਾਂਦੇ ਹਾਂ। ਜੇਕਰ ਜੀ ਤੁਹਾਡੇ ਕੋਲੇ ਵੀ ਸਮਾਂ ਘੱਟ ਹੈ, ਕੋਈ ਘਰ ਦੇ ਕੰਮਾਂ ਕਾਰਾਂ ਕਰਕੇ ਜਾਂ ਕੁਛ ਵੀ ਪ੍ਰੋਬਲਮ ਹੈ, ਕੋਈ ਬਿਮਾਰ ਹੈ, ਕੁਛ ਵੀ ਹੈ, ਠੀਕ ਹੈ, ਅਤੇ ਤੁਸੀਂ ਇੱਕ ਟਾਈਮ 'ਤੇ ਬੈਠ ਕੇ ਪਾਠ ਨਹੀਂ ਕਰ ਸਕਦੇ, ਕਈ ਵਾਰ ਘਰੇ ਬੱਚੇ ਛੋਟੇ ਹੁੰਦੇ ਆ, ਆਪਾਂ ਤਾਂ ਕਰਕੇ ਵੀ ਨਹੀਂ ਕਰ ਸਕਦੇ ਗੇ, ਅਤੇ ਤੁਹਾਡੇ ਕੋਲੇ ਟਾਈਮ ਘੱਟ ਹੈ, ਤਾਂ ਜੀ ਤੁਸੀਂ ਇੱਕ ਵਾਰ 'ਚ ਪਾਠ ਨਹੀਂ ਕਰ ਸਕਦੇ ਤਾਂ ਤੁਸੀਂ 4 ਅਸ਼ਟਪਦੀਆਂ ਡੇਲੀ ਦੀਆਂ ਕਰਿਆ ਕਰੋ ਜੀ, ਰੋਜ਼ ਪੜ੍ਹਿਆ ਕਰੋ, ਤਾਂ ਤੁਹਾਡੇ 6 ਦਿਨਾਂ ਦੇ ਅੰਦਰ ਅੰਦਰ ਪੂਰਾ ਪਾਠ ਸੰਪੂਰਨ ਹੋ ਜਾਊਗਾ। ਠੀਕ ਹੈ, ਜੇ ਤੁਸੀਂ ਇੱਕ ਟਾਈਮ 'ਤੇ ਨਹੀਂ ਕਰ ਸਕਦੇ ਤਾਂ ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਕਰ ਸਕਦੇ ਹੋ, ਪਰ ਪਾਠ ਜੀ ਜ਼ਰੂਰ ਕਰਿਆ ਕਰੋ, ਉਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ ਤਾਂ ਕਿ ਜ਼ਿੰਦਗੀ ਦੇ ਵਿੱਚੋਂ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣ ਅਤੇ ਘਰ ਖੁਸ਼ੀਆਂ ਨਾਲ ਭਰਿਆ ਰਹੇ ਜੀ। ਕਿਉਂਕਿ ਜਦੋਂ ਮਨ ਉਦਾਸ ਹੋਵੇ ਤਾਂ ਉੱਥੇ ਉਦਾਸੀ ਦੇ ਟਾਈਮ 'ਤੇ ਜੀ ਵਾਹਿਗੁਰੂ ਵੀ ਕਿਤੇ ਆਪਣਾ ਸਾਥ ਨਹੀਂ ਦਿੰਦੇ ਹੈਗੇ ਅਤੇ ਸਾਰਾ ਦਿਨ ਵੀ ਨੈਗੇਟਿਵ ਵਿਚਾਰ ਹੀ ਆਪਣੇ ਮਨ ਦੇ ਵਿੱਚ ਰਹਿੰਦੇ ਆ, ਜਿਹਦੇ ਨਾਲ ਕਿ ਘਰ 'ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਜੀ। ਮੇਰੇ ਨਾਲ ਇਹ ਸਭ ਕੁਛ ਹੋਇਆ ਹੋਇਆ ਹੈ ਜੀ, ਮੈਂ ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤਾਂ ਕਿ ਜਿਹੜੀਆਂ ਵੀ ਮੇਰੀਆਂ ਭੈਣਾਂ ਉਦਾਸ ਰਹਿੰਦੀਆਂ ਹੈਗੀਆਂ, ਇਕੱਲੀਆਂ ਬੈਠੀਆਂ ਰਹਿੰਦੀਆਂ, ਤਾਂ ਤੁਸੀਂ ਜੀ ਵਾਹਿਗੁਰੂ ਦਾ ਸਹਾਰਾ ਜ਼ਰੂਰ ਲਓ, ਕਿਉਂਕਿ ਪਰਮਾਤਮਾ ਤੋਂ ਬਿਨਾਂ ਜੀ ਆਪਣੀ ਕੋਈ ਵੀ ਬਾਂਹ ਨਹੀਂ ਫੜਦਾ। ਅਤੇ ਤੁਸੀਂ ਪਰਮਾਤਮਾ ਦਾ ਸਹਾਰਾ ਜ਼ਰੂਰ ਲਓ ਜੀ, ਜਿੰਨਾ ਵੀ ਹੋ ਸਕਦਾ ਤੁਹਾਡੇ ਤੋਂ ਵਾਹਿਗੁਰੂ ਦੇ ਨਾਲ ਜੁੜੋ, ਪਾਠ ਕਰਿਆ ਕਰੋ। ਸਵੇਰੇ ਨਹੀਂ ਉੱਠਿਆ ਜਾਂਦਾ ਜੀ, ਥੋੜ੍ਹਾ ਲੇਟ ਉੱਠ ਕੇ ਕਰ ਲਿਆ ਕਰੋ, ਪਰ ਜ਼ਰੂਰ ਕਰਿਆ ਕਰੋ ਜੀ। ਦੂਸਰੀ ਗੱਲ ਇਹ ਹੈ ਜੀ, ਆਪਣੇ ਮਨ ਦੇ ਵਿੱਚ ਆਪਾਂ ਜਿਵੇਂ ਦੇ ਵੀ ਵਿਚਾਰ ਲੈ ਕੇ ਆਉਣੇ ਆ, ਕਈ ਵਾਰ ਵਾਹਿਗੁਰੂ ਉਵੇਂ ਦੇ ਹੀ ਪੂਰੇ ਕਰ ਦਿੰਦੇ ਆ ਜੀ। ਕਹਿਣ ਦਾ ਮਤਲਬ ਹੈਗਾ ਵੀ ਜਿੰਨਾ ਵੀ ਨੈਗੇਟਿਵ ਸੋਚੀ ਜਾਵਾਂਗੇ ਤਾਂ ਜੀ ਉਹ ਨੈਗੇਟਿਵ ਹੀ ਹੋ ਜਾਂਦਾ, ਜੇ ਪੋਜ਼ੀਟਿਵ ਉਸ ਸੋਚ ਨੂੰ ਆਪਾਂ ਕਰ ਲੈਂਦੇ ਹਾਂ, ਵੀ ਕਹਿੰਦੇ ਆ ਵੀ ਹਾਂ ਇੱਦਾਂ ਹੀ ਹੁੰਦਾ, ਇੱਦਾਂ ਹੀ ਹੁੰਦਾ, ਤਾਂ ਉਹ ਉਵੇਂ ਹੀ ਹੋਵੇਗਾ।
ਤੇ ਵੀਡੀਓ ਵਧੀਆ ਲੱਗੀ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ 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 ਧੰਨਵਾਦ ਜੀ।